ਨਾਮ ਜਪਣ ਦਾ ਬਾਬਾ ਜੀ ਸਹੀ ਤਰੀਕਾ ਕੀ ਹੈਗਾ ਵੀ ਨਾਮ ਕਿਵੇਂ ਜਪਿਆ ਜਾਵੇ ਜਿਹੜਾ ਸੱਚਖੰਡ ਵਿੱਚ ਪ੍ਰਵਾਨ ਵੀ ਹੋਵੇ?
ਮੇਰੀ ਸੁਣੋ ਗੱਲ, ਜਿੰਨਾ ਚਿਰ ਤੁਹਾਡੇ 'ਚ ਗੁਣ ਨਹੀਂ ਆਉਂਦੇ ਉਨਾ ਚਿਰ ਨਾਮ ਦਾ ਕੋਈ ਫਾਇਦਾ ਨਹੀਂ। ਬਿਨ ਗੁਣ ਭਗਤੀ ਨਾ ਹੋਈ।
ਹਾਂ।
ਜਦੋਂ ਤੁਸੀਂ ਲੱਗੋਗੇ ਫਿਰ ਤੁਹਾਡੇ ਗੁਣ ਆਉਣੇ ਸ਼ੁਰੂ ਹੋ ਜਾਣਗੇ। ਚੋਰੀ, ਠੱਗੀ, ਚੁਗਲੀ, ਨਿੰਦਿਆ, ਝੂਠ, ਕਪਟ ਜਦੋਂ ਤੁਸੀਂ ਛੱਡ ਜਾਓਗੇ, ਆਟੋਮੈਟਿਕ ਨਾਮ ਤੁਹਾਨੂੰ ਰਾਹ ਦੱਸਣਾ ਸ਼ੁਰੂ ਕਰ ਦੇਗਾ।
ਅੱਛਾ ਜੀ।
ਕੋਈ ਵਿਧੀ ਨਹੀਂ, ਕੋਈ ਨਾਮ ਦੀ ਵਿਧਾਨ ਨਹੀਂ। ਅੰਮ੍ਰਿਤ ਵੇਲੇ ਉੱਠੋ, ਇਸ਼ਨਾਨ ਕਰੋ। ਜਿਹਨੂੰ ਗੁਰੂ ਦਾ ਗੁਰੂ ਵਾਲੇ ਬਣਨਾ ਜ਼ਰੂਰੀ ਆ। ਅਰੇ ਗੁਰੂ ਵਾਲੇ ਨਾ ਬਣੋਗੇ, ਜਿਹੜਾ ਗੁਰੂ ਨੇ ਸ਼ਬਦ ਦਿੱਤਾ ਉਹਨੂੰ ਯਾਦ ਕਰੋ, ਉਹਨੂੰ ਰਿੜਕੋ, ਉਹਨੂੰ ਪੜ੍ਹੋ।
ਠੀਕ ਹੈ।
ਉਹਦੇ 'ਚ ਬਰਕਤ ਤੁਹਾਨੂੰ ਮਿਲੇਗੀ। ਉਂਝ ਤੁਸੀਂ ਜਿੰਨਾ ਮਰਜ਼ੀ ਕਰ ਲਓ, ਉਹ ਫਲ ਨਹੀਂ ਮਿਲੇਗਾ।
ਬਾਬਾ ਜੀ, ਜਿਵੇਂ ਹੁਣ ਅੱਜ ਕੱਲ੍ਹ ਸਾਰੇ ਮੋਹ ਮਾਇਆ 'ਚ ਤੁਰੇ ਫਿਰਦੇ ਨੇ ਹਨਾ, ਵੀ ਪਾਠ ਕੋਈ ਕਰਦਾ ਨਹੀਂ, ਜੇ ਕਹਿੰਦੇ ਵੀ ਪਾਠ ਕਰਦੇ ਤੇ ਪਾਠ ਦੇ ਵਿੱਚ ਮਨ ਨਹੀਂ ਲੱਗਦਾ ਹਨਾ, ਉਹਦਾ ਕੀ ਕਾਰਨ ਕੀ ਹੈ?
ਵੇਖੋ, ਮਨ ਲੱਗਣਾ ਹੀ ਜਦੋਂ ਬੰਦਾ ਮਾਇਆ 'ਚ ਫਿਰਦਾ, ਜਿਹਦੇ ਅੰਦਰ ਮੈਂ ਪੈਸੇ ਇਕੱਠੇ ਕਰਨਾ, ਪੈਸੇ ਇਕੱਠੇ, ਉਹਨੂੰ ਤਾਂ ਚਿੰਤਾ ਪੈਸਿਆਂ ਦੀ, ਮਨ ਕਿੱਥੋਂ ਲੱਗੇਗਾ?
ਹਾਂ।
ਮਨ ਲੱਗੇਗਾ, ਮਨ ਮਰੇਗਾ। ਜੇ ਤੁਹਾਡੀਆਂ ਛੀਆਂ ਜਿਹੜੀਆਂ ਆਸਾਂ ਨੇ, ਉਮੀਦਾਂ ਨੇ, ਇੱਛਾ ਨੇ, ਉਹ ਮਰਨਗੀਆਂ ਤਾਂ ਮਨ ਲੱਗੇਗਾ। ਹੁਣ ਅਸੀਂ ਇੱਥੇ ਨਾਮ ਜਪਣੇ ਸਵੇਰੇ 3:30 ਵਜੇ।
ਅੱਛਾ ਜੀ।
ਬਾਬਾ ਜੀ ਠਾ ਲੈਂਦੇ ਨੇ।
ਅੱਛਾ ਜੀ।
ਭੱਜ ਕੇ ਜਾਂਦੇ ਨੇ, ਜਿਵੇਂ ਪ੍ਰਿੰਸੀਪਲ ਤੋਂ ਡਰਦੇ ਬੱਚੇ ਜਾਂਦੇ ਨੇ, ਬੁੱਢੇ ਵੀ ਲੇਟ ਹੋ ਗਏ। ਬਾਬਾ ਜੀ ਕਹਿੰਦੇ ਕਿਉਂ ਬਈ ਲੇਟ ਕਿਵੇਂ ਹੋਏ?
ਅੱਛਾ ਜੀ।
ਜਦੋਂ ਅਗਲਾ ਨਾਮ ਜਪਦਾ ਹੈ, ਬਾਬਾ ਜੀ ਜਪਦੇ ਨੇ, ਅਸੀਂ ਉਹਨਾਂ ਦੇ ਬਾਅਦ ਜਪਣੇ ਹਾਂ। ਕੰਨਾਂ ਨਾਲ ਮਨ ਨਹੀਂ ਟਿਕਦਾ, ਕੰਨਾਂ ਨਾਲ ਸੁਣਦੇ ਰਹਿਣਾ, ਵਾਰੀ ਬਾਣੀ ਹੈ।
ਹਾਂਜੀ।
ਉਹਨਾਂ ਦਾ ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਅਸਾਂ ਸੁਣਨਾ ਵੀ ਵਾਰੀ ਮੁੱਕ ਗਈ, ਹੁਣ ਆਪਣੀ ਬੋਲਣਾ। ਚਾਰ ਮਹਾਰਾਜ ਨੇ ਜਪਜੀ ਸਾਹਿਬ ਦੇ ਵਿੱਚ ਲਿਖੀਆਂ ਨੇ ਪੌੜੀਆਂ ਸੁਣਨ ਦੀਆਂ।
ਸੁਣਿਆ ਸੀ ਤੇ
ਨਾਮ ਹੀ ਜਿਹੜਾ ਤੁਹਾਨੂੰ ਜਪਣਾ ਤਾਂ ਸੁਣਨਾ ਕੰਨਾਂ ਚੋਂ। ਜੇ ਮਨ ਭੱਜ ਗਿਆ, ਸੁਣੋਗੇ ਕਿਵੇਂ? ਆਪਾਂ ਕਈ ਵਾਰ ਨਹੀਂ ਆਉਂਦੇ ਹੁੰਦੇ ਬਈ ਕੀ ਆਖੇ, ਦੁਬਾਰਾ ਆਖੇ, ਮੇਰਾ ਧਿਆਨ ਨਹੀਂ ਸੀ ਇੱਥੇ। ਤੁਹਾਡਾ ਸੁਣਨ 'ਚ ਧਿਆਨ ਤੇ ਹੋਵੇਗਾ ਉੱਥੇ।
ਬਿਲਕੁਲ।
ਵਾਰੀ ਤੇ ਬਸ ਆਟੋਮੈਟਿਕ ਤੁਹਾਡਾ ਮਨ ਟਿਕਾ ਟਿਕਾਇਆ। ਦੂਜੇ ਨੰਬਰ ਦੇ ਉੱਤੇ ਅਸੀਂ 3-3 4-4 ਘੰਟੇ ਆਪਾਂ ਕਰ ਰਹੇ ਹਾਂ, ਨਾਮ ਜਪਨੇ ਹਾਂ, ਪਾਠ ਕਰਨੇ ਹਾਂ, ਬਾਣੀ ਕਰਨੇ ਹਾਂ। ਬਾਣੀ ਤਾਂ ਇੱਕ ਸਾਨੂੰ ਪੌੜੀਆਂ ਨੇ ਜਿਹਦੇ ਉੱਤੇ ਚੱਲਣਾ ਸਾਂ। ਮੇਰਾ ਇਹ ਨਹੀਂ ਮੈਂ ਪੜ੍ਹ ਲਿਆ ਕੰਮ ਨਿਬੜ ਗਿਆ, ਉਹਨਾਂ ਤੋਂ ਤੁਰਨਾ ਹੈ। ਜਦੋਂ ਤੁਸੀਂ ਇਸ ਮਾਰਗ ਤੇ ਤੁਰੋਗੇ, ਤੁਹਾਨੂੰ ਕਈ ਕੁਝ ਹੋਏਗਾ। ਕਈ ਵਾਰ ਤੁਸੀਂ ਘਬਰਾਓਗੇ ਵੀ ਇਹ ਕਿਉਂ ਹੋਣ ਲੱਗਾ।
ਅੱਛਾ ਜੀ।
ਲੇਕਿਨ ਅਗਲਾ ਚਾਹੀਦਾ ਜਿਹੜਾ ਤੁਹਾਨੂੰ ਸਮਝਾਏ ਵੀ ਇੱਥੇ ਆਹ ਕੁਝ ਹੁੰਦਾ। ਬਿਲਕੁਲ ਸਹਿ ਮੇਰਾ ਨਿਤ ਨਵਾਂ।
ਹਾਂ, ਕਿਉਂਕਿ ਇੱਕ ਖਿੱਚ ਵੀ ਚੜਨ ਲੱਗ ਜਾਂਦੀ, ਗੁੱਸਾ ਤੁਹਾਡੇ ਚ ਆਉਣ ਲੱਗ ਜੋ ਤੁਸੀਂ ਕਰਨ ਲੱਗਦੇ ਹੋਗੇ ਹਨਾ, ਪਾਠ ਜੁੜਨਾ ਸ਼ੁਰੂ ਹੁੰਦੇ, ਨੈਗੇਟਿਵ ਚੀਜ਼ਾਂ ਹੁੰਦੀਆਂ ਨੇ ਤੁਹਾਡੇ ਨਾਲ।
ਗੁੱਸਾ ਦਾ ਪਹਿਲਾਂ ਹੀ ਇਹ ਪੰਜ ਚੋਰ ਨੇ, ਇਹ ਹੀ ਤੁਹਾਨੂੰ ਲਈ ਫਿਰਦੇ ਬਾਹਰ।
ਹਾਂ।
ਵੇਖੋ, ਇੱਕ ਜੇ ਇੱਕ ਚੋਰ ਏ, ਮੋਹ ਦਾ, ਉਹ ਤੇ ਹੋਣਾ ਜ਼ਰੂਰੀ ਏ। ਜੇ ਸਾਡਾ ਇਹ ਆਂਹਦੇ ਮੋਹ ਨਹੀਂ, ਮੋਹ ਇਧਰੋਂ ਮੋਹ ਛੱਡਤਾ ਤੇ ਜੇ ਰੱਬ ਨੂੰ ਪਾਉਣਾ ਮੋਹ ਤੇ ਉਧਰ ਪਾ ਲਿਆ। ਮੋਹ ਤੇ ਪੈਣਾ ਪੈਣਾ।
ਬਾਬਾ ਜੀ, ਜਿਵੇਂ ਪਾਠ ਕਰਨ ਦੀ ਜ਼ਿਕਰ ਹੁੰਦੀ, ਕਹਿੰਦੇ ਆਠ ਪਹਿਰ ਹਰ ਕਾ ਨਾਮ ਲੈ, ਹਨਾ? ਲੋਕਾਂ ਕੋਲ ਸਮਾਂ ਨਹੀਂ ਹੁੰਦਾ, ਕਈ ਪਾਠ ਕਰਦੇ ਆ ਬਹੁਤ। ਸਹੀ ਸਮਾਂ ਕੀ ਹੋ ਸਕਦਾ ਪਾਠ ਕਰਨ ਦਾ? ਕਦੋਂ ਵੀ ਕਰ ਲੈਣ।
ਉਹ ਸਤਿਨਾਮ ਵਾਹਿਗੁਰੂ ਤੇ ਕਹਿ ਸਕਦੇ ਨੇ, ਉਹ ਤਾਂ ਸਮਾਂ ਕਦੋਂ ਚਾਹੀਦਾ ਹੈ? ਗੱਡੀ 'ਚ ਬੈਠੇ ਕਹੀ ਜਾਂਗੇ, ਕਾਰੋਬਾਰ ਤੇ ਤੁਰੇ ਜਾਂਦੇ ਕਹੀ ਜਾਂਗੇ, ਸਤਿਨਾਮ ਕਹੀ ਜਾਓ, ਗੁਰਮੰਤਰ ਹੈ ਵਾਹਿਗੁਰੂ ਵਾਹਿਗੁਰੂ ਜਪੀ ਜਾਓ।
ਅੱਛਾ, ਇੱਕ ਇਹ ਵੀ ਜ਼ਿਆਦਾ ਹੈ ਕਿ ਵੀ ਜਿਹੜੇ ਵੀ 2 ਵਜੇ ਉੱਠ ਕੇ ਸਵੇਰੇ ਅੰਮ੍ਰਿਤ ਵੇਲੇ ਪਾਠ ਕਰਦੇ ਨੇ, ਉਹ ਪਾਠ ਜ਼ਿਆਦਾ ਲੱਗਦਾ ਹੈਗਾ, ਉਹਦੇ ਨਾਲ ਕਹਿੰਦੇ ਵੀ ਬਹੁਤ ਫਾਇਦਾ।
ਬੇਟਾ, ਗੱਲ ਇਹ ਵੇ, ਸਭ ਤੋਂ ਪਹਿਲਾਂ ਜਿਹਨੇ ਗੁਰੂ ਧਾਰਨ ਕੀਤਾ ਹੈ ਨਾ, ਉਹਦਾ ਜ਼ਿਆਦਾ ਲੱਗਦਾ ਜੀ। ਦੂਜੇ ਤੇ ਠੀਕ ਉਹ ਤੇ ਅਮਲ ਕਰਨ, ਉਹਨਾਂ ਦੀ ਜ਼ਿੰਦਗੀ ਜਿਹੜੀ ਲਾਈਫ ਚੰਗੀ ਹੋ ਜਾਏਗੀ ਗੁਰਬਾਣੀ 'ਚ ਪਤਨੀ ਦਾ ਲਿਖਿਆ ਹੋਵੇ, ਇਸ ਤਰ੍ਹਾਂ ਜੇ ਹੋਵੇ ਤੇ ਪਤੀ ਵੱਸ ਉਹਦੇ ਆਉਂਦਾ।
ਜੀ।
ਹਰ ਚੀਜ਼ ਲਿਖੀ, ਸਾਡਾ ਗ੍ਰਹਿਸਤੀ ਜੀਵਨ ਜਿੰਨਾ ਹੈਗਾ, ਬਾਬੇ ਨਾਨਕ ਨੇ ਇੱਕ ਇੱਕ ਸ਼ਬਦ ਲਿਖਿਆ। ਬਾਣੀ ਸਾਡੇ ਪੜ੍ਹ ਕੇ ਅਮਲ ਕਰਨ ਲਈ ਹੈ।
ਬਿਲਕੁਲ।